ਹਾਂਜੀ ਪਿਆਰੇ ਵਿਦਿਆਰਥੀਓ, ਜੋ ਤੁਹਾਡਾ ਪੇਪਰ ਹੋ ਕੇ ਹਟੇਗਾ ਸਕੂਲ ਆਫ ਐਮੀਨੈਂਸ ਤੇ ਮੈਰੀਟੋਰੀਅਸ ਸਕੂਲ ਦਾ, ਜਿਹੜਾ ਕਿ 30 ਮਾਰਚ ਨੂੰ ਸੀਗਾ, ਉਸ ਸੰਬੰਧੀ ਜਿਹੜੀ ਉੱਤਰ ਕੁੰਜੀ ਵਿਭਾਗ ਦੇ ਵੱਲੋਂ ਜਾਰੀ ਕੀਤੀ ਗਈ ਆ। ਤੇ ਅੱਜ ਆਪਾਂ ਜਿਹੜੀ ਗੱਲ ਕਰਨੀ ਆ ਵੀ ਜਿਹੜੀ ਓਬਜੈਕਸ਼ਨ ਲਾਉਣੀ ਹੈਗੀ, ਬਹੁਤ ਸਾਰੇ ਵਿਦਿਆਰਥੀ ਜਿਹੜੇ ਸਵਾਲ ਵੀ ਵਿਭਾਗ ਨੇ ਹੋਰ ਮੰਨਿਆ, ਸਾਡਾ ਠੀਕ ਸੀਗਾ। ਤੁਹਾਡੇ ਕੋਲੇ ਬਕਾਇਦਾ ਤੌਰ ਤੇ ਪ੍ਰੂਫ ਹੋਵੇ, ਪ੍ਰੂਫ ਵੀ ਲੱਗੂਗਾ ਨਾਲ। ਅੱਜ ਆਪਾਂ ਸਾਰੀ ਗੱਲਬਾਤ ਇਹੀ ਜਾਣਨੀ ਆ ਵੀ ਕਿਸ ਤਰ੍ਹਾਂ ਦੇ ਨਾਲ ਜਿਹੜੀ ਓਬਜੈਕਸ਼ਨ ਲਾਈ ਜਾ ਸਕਦੀ ਹੈ, ਇਤਰਾਜ਼ ਲਾਇਆ ਜਾ ਸਕਦਾ ਹੈਗਾ। ਸਾਈਟ ਤੇ ਉੱਪਰ ਜਾ ਕੇ ਆਪਣਾ ਜਿਹੜਾ ਇਤਰਾਜ਼ ਕਿਵੇਂ ਦਰਜ ਕਰਾਉਣਾਗਾ, ਤਾਂ ਕਿ ਸੌਖ ਰਹੇ ਤੁਹਾਨੂੰ। ਤੁਹਾਡੇ ਲਈ ਇਹ ਵੀਡੀਓ ਬਣਾਈ ਗਈ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਤੁਸੀਂ ਜਾਣੋਗੇ ਇਹਦੇ ਵਿੱਚ ਵੀ ਓਬਜੈਕਸ਼ਨ ਕਿਵੇਂ ਦਰਜ ਕਰਾਈਏ ਤੇ ਆਨਲਾਈਨ ਕਿਵੇਂ ਉੱਥੇ ਜਾ ਕੇ ਸਬਮਿਟ ਕਰੀਏ। ਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈਗਾ, ਜਿਵੇਂ ਸਕਰੀਨ ਤੇ ਵੇਖ ਰਹੇ ਹੋਗੇ, ਸਕੂਲ ਆਫ ਐਮੀਨੈਂਸ, ਇਹ ਸਾਈਟ ਭਰ ਲੈਣੀ ਆ ਗੂਗਲ ਤੇ ਉੱਪਰ ਜਾ ਕੇ। ਫਿਰ SOE Punjab ਆਏਗਾ, ਇਹਨੂੰ ਕਰ ਲੈਣਾ ਤੁਸੀਂ ਕਲਿੱਕ। ਜਦੋਂ ਹੀ ਤੁਸੀਂ ਕਲਿੱਕ ਕਰੋਗੇ, ਉਸ ਤੋਂ ਬਾਅਦ ਕੀ ਆਏਗਾ? ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਇਸ ਤਰ੍ਹਾਂ ਦਾ ਖੁੱਲ ਜਾਏਗਾ। ਇਹਦੇ ਉੱਪਰ ਦੇਖੋ, ਰਜਿਸਟ੍ਰੇਸ਼ਨ ਹੈ, log in, download answer key, download admit card, forget application number, ਜਿਹੜੇ ਵੱਖਰੇ ਵੱਖਰੇ ਡੱਬੇ ਤੁਹਾਡੇ ਸਾਹਮਣੇ ਦਿਖਾਈ ਦੇ ਰਹੇ ਨੇ। ਤੁਸੀਂ ਤੀਸਰੇ ਡੱਬੇ ਨੂੰ ਕਲਿੱਕ ਕਰ ਲੈਣਾ, ਡਾਊਨਲੋਡ ਆਨਸਰ ਕੀ, ਇਸ ਨੂੰ ਕਲਿੱਕ ਕਰ ਲੈਣਾ। ਜਦੋਂ ਵਿਦਿਆਰਥੀਓ ਤੁਸੀਂ ਇਸ ਨੂੰ ਜਿਹੜਾ ਕਲਿੱਕ ਕਰੋਗੇ ਤਾਂ ਇਸ ਤਰ੍ਹਾਂ ਦਾ ਤੁਹਾਨੂੰ ਮਿਲੇਗਾ। ਇਹ ਜਿਹੜਾ 9th ਲਈ ਵੀ ਆ, 11ਵੀਂ ਲਈ ਵੀ ਆ ਤੇ 9ਵੀਂ ਲਈ ਵੀ ਆ, ਦੋਵਾਂ ਲਈ ਆ। ਦੇਖੋ, ਡਾਊਨਲੋਡ ਆਨਸਰ ਕੀ ਇਸ ਤਰ੍ਹਾਂ ਕਲਿੱਕ ਕਰਨ ਤੋਂ ਬਾਅਦ ਐ ਖੁੱਲੇਗਾ। ਕਲਾਸ ਜਿਹੜੀ ਦੱਸੀ ਆ 9ਵੀਂ, set A, set B, set C, ਜਿਹੜਾ ਵੀ ਤੁਹਾਡੇ ਕੋਲੇ ਸੈੱਟ ਹੈਗਾ, A ਆਇਆ ਸੀ ਪੇਪਰ ਦੇ ਵਿੱਚ ਤੁਹਾਡੇ ਕੋਲੇ ਸੈੱਟ, ਕਿ B ਆਇਆ ਸੀ ਸੈੱਟ ਤੁਹਾਡੇ ਕੋਲ ਪੇਪਰ ਦੇ ਵਿੱਚ, ਜਾਂ ਫਿਰ ਤੁਹਾਡੇ ਕੋਲੇ ਸੈੱਟ C ਆਇਆ ਸੀ ਪੇਪਰ ਦੇ ਵਿੱਚ, ਉਹਨੂੰ ਕਲਿੱਕ ਕਰ ਲਿਓ। ਇੱਥੇ ਜਦੋਂ ਤੁਸੀਂ ਕਲਿੱਕ ਕਰੋਗੇ, ਉਹਦੇ ਉੱਤਰ ਤੁਹਾਡੇ ਕੋਲੇ ਸਾਰੇ ਆ ਜਾਣਗੇ, ਸਾਰੇ ਆ ਜਾਣਗੇ PDF ਦੇ ਰੂਪ ਦੇ ਵਿੱਚ, 1 ਤੋਂ ਲੈ ਕੇ 150 ਤੱਕ। ਤਾਂ ਆਪਣੇ ਉੱਤਰ ਪੱਤਰੀ ਦੇ ਨਾਲ ਉਹਦਾ ਮਿਲਾਨ, ਪ੍ਰਸ਼ਨ ਪੁਸਤਕਾਂ ਦੇ ਨਾਲ ਮਿਲਾਨ ਕਰ ਲੈਣਾ, ਦੇਖ ਲੈਣਾ। ਇਸੇ ਤਰ੍ਹਾਂ ਦੇ ਨਾਲ 11ਵੀਂ ਵਾਲੇ ਬੱਚਿਆਂ ਨੇ ਕਰਨਾਗਾ। ਜਿਹੜਾ ਵੀ ਤੁਹਾਡੇ ਕੋਲੇ ਸੈੱਟ ਹੈਗਾਗਾ, A ਆਇਆ ਸੀ, B ਆਇਆ ਸੀ, C ਆਇਆ ਸੀਗਾ, ਉਹਨੂੰ ਕਲਿੱਕ ਕਰ ਲਿਓ। ਠੀਕ ਹੈ ਜੀ, ਤੁਹਾਡੀ ਜਿਹੜੀ ਉੱਤਰ ਕੁੰਜੀ ਆ ਜਾਏਗੀ ਤੁਹਾਡੇ ਕੋਲੇ। ਉਸ ਤੋਂ ਬਾਅਦ ਤੁਸੀਂ ਕਰਾਉਣਾ ਓਬਜੈਕਸ਼ਨ ਦਰਜ, ਓਬਜੈਕਸ਼ਨ ਰਿਗਾਰਡਿੰਗ ਆਨਸਰ ਕੀ। ਜਿਹੜਾ ਤੁਸੀਂ ਆਨਸਰ ਕੀ ਦੇ ਸੰਬੰਧੀ ਜਿਹੜਾ ਹੈਗਾ ਆਪਣਾ ਓਬਜੈਕਸ਼ਨ ਦਰਜ ਕਰਾਉਣਾ, ਇਸ ਡੱਬੇ ਨੂੰ ਜਿਹੜਾ ਤੁਸੀਂ ਦੇਖ ਰਹੇ ਹੋ ਓਬਜੈਕਸ਼ਨ ਰਿਗਾਰਡਿੰਗ ਆਨਸਰ ਕੀ ਵਾਲਾ, ਇਹਨੂੰ ਕਲਿੱਕ ਕਰ ਲਿਓ। ਜਦੋਂ ਹੀ ਤੁਸੀਂ ਇਸ ਨੂੰ ਕਲਿੱਕ ਕਰੋਗੇ, ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਇਸ ਤਰ੍ਹਾਂ ਆ ਜਾਏਗਾ: Education Punjab Joint Entrance Test for admission in School of Eminence Meritorious Schools for class 9ਵੀਂ 11ਵੀਂ session 2024-25, application form to challenge answer key। ਦੇਖੋ, ਐਪਲੀਕੇਸ਼ਨ ਸਟਾਰਟ ਡੇਟ 4/4 ਤੋਂ ਹੋਈ ਹੋਈ ਆ ਤੇ 6 ਤਰੀਕ, 6 ਦਿਨ ਦਾ ਜਿਹੜਾ ਇੱਕ ਦਿਨ ਬਾਕੀ ਰਹਿ ਗਿਆ 6 ਤਰੀਕ ਦਾ, 6/4/2024, ਤਾਂ ਇੱਕ ਦਿਨ ਹੀ ਰਹਿ ਗਿਆ।
ਕੈਂਡੀਡੇਟ ਕੀ ਕਰੂਗਾ? ਸਭ ਤੋਂ ਪਹਿਲਾਂ ਆਪਣਾ ਐਪਲੀਕੇਸ਼ਨ ਨੰਬਰ ਭਰ ਲੂਗਾ ਜੀ, ਜਿਹੜਾ ਵੀ ਉਹਦਾ ਐਪਲੀਕੇਸ਼ਨ ਨੰਬਰ ਹੈਗਾ ਉਹ ਭਰ ਲਏ ਇਹਦੇ ਵਿੱਚ। ਫਿਰ ਤੁਹਾਡਾ ਹੈਗਾ ਇੰਟਰ ਪਾਸਵਰਡ, ਤੁਹਾਡਾ ਪਾਸਵਰਡ ਕਿੰਨਾ ਗਾ ਉਹ ਤੁਸੀਂ ਇਹਦੇ ਵਿੱਚ ਭਰ ਲੈਣਾਗਾ। ਜਦੋਂ ਹੀ ਤੁਸੀਂ ਜਿਹੜਾ ਐਪਲੀਕੇਸ਼ਨ ਨੰਬਰ ਤੇ ਪਾਸਵਰਡ ਆਪਣਾ ਭਰੋਗੇ, ਫਿਰ ਕੀ ਹੋਏਗਾ? ਉਸ ਤੋਂ ਬਾਅਦ ਜਿਹੜਾ ਹੈਗਾ ਐਪਲੀਕੇਸ਼ਨ ਪਾਸ, ਫਿਰ ਇਸ ਨੂੰ ਤੁਸੀਂ ਕਰ ਲੈਣਾ ਸਾਈਨ ਇਨ। ਸਾਈਨ ਇਨ ਕਰਨ ਤੋਂ ਬਾਅਦ ਕੀ ਹੋਏਗਾ? ਜਿਹੜਾ ਤੁਹਾਡੇ ਕੋਲੇ ਇਸ ਤਰ੍ਹਾਂ ਦਾ ਫਿਰ ਆਪਣਾ ਖੁੱਲ੍ਹ ਜਾਏਗਾ, application form to challenge answer key, ਇਸ ਤਰ੍ਹਾਂ ਦਾ ਖੁੱਲ੍ਹ ਜਾਣਾਗਾ। ਜਿਹੜਾ ਦੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ, ਤੁਹਾਡਾ ਨਾਮ ਆ ਜਾਊਗਾ, ਕੈਂਡੀਡੇਟ ਨੇ candidate is information, roll number ਆ ਜਾਣਾ, ਐਪਲੀਕੇਸ਼ਨ ਨੰਬਰ ਆ ਜਾਣਾ। ਇੱਥੇ ਬੱਚੇ ਦਾ ਸੀਗਾ, ਮੈਂ ਥੋੜ੍ਹਾ ਹਾਈਡ ਕੀਤਾ ਹੋਇਆ ਇਹਨੂੰ। ਕੈਂਡੀਡੇਟ ਨੇਮ ਆ ਜਾਣਾ ਤੁਹਾਡਾ, ਪੇਪਰ ਆ ਜਾਣਾ, ਤੁਸੀਂ ਬੋਥ ਇੱਕ ਲਈ ਭਰਿਆ ਸੀਗਾ ਜਾਂ ਤੁਸੀਂ ਦੋਵਾਂ ਲਈ ਭਰਿਆ ਸੀਗਾ, ਇਹ ਆ ਜਾਊਗਾ। ਜਿਵੇਂ ਬੱਚੇ ਨੇ ਬੋਥ ਭਰਿਆ ਹੋਇਆ। ਕਲਾਸ ਕਿਹੜੀ ਤੁਹਾਡੀ? 11ਵੀਂ, ਇਹ ਆ ਜਾਣੀ ਹੈ। ਪੇਪਰ ਸੈੱਟ ਕੋਡ, ਇੱਥੇ ਜਿਹੜਾ ਤੁਹਾਡੇ ਕੋਲ ਪੇਪਰ ਦਾ ਕੋਡ ਸੀਗਾ ਉਹ ਸਿਲੈਕਟ ਕਰ ਲਿਓ। ਇਹਦੇ ਵਿੱਚ A ਆਇਆ ਸੀ ਪੇਪਰ ਤੁਹਾਨੂੰ, B ਆਇਆ ਸੀ ਕਿ C ਆਇਆ ਸੀਗਾ, ਠੀਕ ਹੈ। ਫਿਰ ਇਸ ਤੋਂ ਬਾਅਦ ਤੁਸੀਂ ਕੀ ਕਰਨਾਗਾ? ਸਿਲੈਕਟ ਕਰ ਲਿਆ ਜਦੋਂ, ਫਿਰ ਜਿਵੇਂ ਮੈਂ ਸਿਲੈਕਟ ਕੀਤਾ ਸੀਗਾ, ਇੱਥੇ ਸਿਲੈਕਟ ਬਣ ਕੇ ਆ ਗਿਆ ਸੈੱਟ ਕੋਡ ਏ, ਮੈਂ ਇਹ ਕੀਤਾ ਸੀਗਾ ਸਿਲੈਕਟ ਇੱਥੇ। ਫਿਰ ਤੁਸੀਂ ਇਸ ਨੂੰ ਜਿਹੜਾ ਸਿਲੈਕਟ ਕਰਨ ਤੋਂ ਬਾਅਦ ਕੀ ਕਰਨਾ ਹੈ? ਇੱਥੇ ਤੁਹਾਡਾ ਕੋਡ ਸਿਲੈਕਟ ਹੋ ਜਾਊਗਾ ਵੀ ਤੁਹਾਡੇ ਕੋਲ ਪੇਪਰ ਕਿਹੜਾ ਸੀਗਾ, ਜਦੋਂ ਤੁਸੀਂ ਪੇਪਰ 'ਚ ਬੈਠੇ ਸੀ ਉਹ ਵਾਲਾ ਕਰਨਾ। ਫਿਰ ਪ੍ਰੋਸੀਡ ਕਰ ਦਿਓ, ਇਹਨੂੰ ਕਲਿੱਕ ਕਰ ਦਿਓ। ਜਦੋਂ ਤੁਸੀਂ ਪ੍ਰੋਸੀਡ ਨੂੰ ਜਿਹੜਾ ਕਲਿੱਕ ਕਰੋਗੇ, ਇਸ ਤੋਂ ਬਾਅਦ ਤੁਹਾਡੇ ਕੋਲ ਇਸ ਤਰ੍ਹਾਂ ਬਣ ਕੇ ਆ ਜਾਏਗਾ, ਐ ਖੁੱਲ੍ਹ ਜਾਏਗਾ। ਕੈਂਡੀਡੇਟ ਇਨਫੋਰਮੇਸ਼ਨ, ਤੁਹਾਡਾ ਰੋਲ ਨੰਬਰ, ਤੁਹਾਡਾ ਐਪਲੀਕੇਸ਼ਨ ਨੰਬਰ ਕਿੰਨਾ, ਕੈਂਡੀਡੇਟ ਦਾ ਨੇਮ ਆ ਜਾਣਾ। ਫਿਰ ਪੇਪਰ ਬੋਥ ਲਈ ਭਰਿਆ ਤੁਸੀਂ, ਤੁਹਾਡੀ ਕੈਟਾਗਰੀ, ਕਲਾਸ ਕਿਹੜੀ ਆ, 9ਵੀਂ ਜਾਂ 11ਵੀਂ ਲਈ ਭਰਿਆ ਤੁਸੀਂ। ਪੇਪਰ ਸੈੱਟ ਕੋਡ ਜਿਹੜਾ ਉਧਰ ਆਪਾਂ ਸਿਲੈਕਟ ਕੀਤਾ ਸੀਗਾ। ਫਿਰ ਅੱਗੇ ਤੁਸੀਂ ਕੀ ਕਰਨਾ ਹੈਗਾ? ਜਿਹੜੀ choose question numbers to challenge their answer, ਤੁਸੀਂ ਜਿਹੜੇ ਪ੍ਰਸ਼ਨ ਨੂੰ ਚੈਲੰਜ ਕਰਨ ਜਾ ਰਹੇ ਹੋ ਉਹਨੂੰ ਤੁਸੀਂ ਇੱਥੇ ਸਿਲੈਕਟ ਕਰ ਲੈਣਾ ਗਾ। ਸਿਲੈਕਟ ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਸਿਲੈਕਟ ਵਾਲੇ ਤੇ ਕਲਿੱਕ ਕਰੋਗੇ, ਤਾਂ ਇਹ ਤੁਹਾਡੇ ਸਾਹਮਣੇ ਪ੍ਰਸ਼ਨ ਖੁੱਲ੍ਹ ਜਾਣਗੇ, ਐਂ ਬਣ ਕੇ ਆ ਜਾਣਗੇ, 1 2 3 4 5 6 7 ਸਾਰੇ ਆ ਜਾਣਗੇ। ਜਿਹੜੇ ਵੀ ਪ੍ਰਸ਼ਨ ਤੇ ਤੁਸੀਂ ਮਤਲਬ ਵੀ ਇਤਰਾਜ਼ ਲਾਉਣਾ ਚਾਹੁੰਦੇ ਹੋ ਵੀ ਇਹ ਸਾਡਾ ਠੀਕ ਆ ਜੀ, ਵਿਭਾਗ ਦੁਆਰਾ ਜਿਹੜਾ ਆਹ ਮੰਨਿਆ ਗਿਆ, ਪਰ ਸਾਡੇ ਕੋਲੇ ਪ੍ਰੂਫ ਹੈਗਾ, ਤੁਸੀਂ ਇਸ ਨੂੰ ਕਰ ਦੇਣਾ ਕਲਿੱਕ। ਮੰਨ ਲਓ ਇਹਦੇ ਵਿੱਚ ਆਪਾਂ 5 ਨੰਬਰ ਸਵਾਲ ਨੂੰ ਕਲਿੱਕ ਕਰਤਾ, ਕੀਤਾ ਜੀ 5 ਨੰਬਰ ਨੂੰ। 5 ਨੰਬਰ ਵਾਲਾ ਜਿਹੜਾ ਵਿਭਾਗ ਨੇ ਉੱਤਰ ਦਿੱਤਾ, answer as per answer key, ਮੰਨ ਲਓ ਵਿਭਾਗ ਵਾਲੇ ਨੇ ਬੀ ਠੀਕ ਕੀਤਾ, ਇੱਥੇ ਬੀ ਬਣ ਕੇ ਆ ਜਾਊਗਾ, ਸਮਝ ਗਏ ਜੀ? ਤੇ ਫਿਰ ਤੁਸੀਂ ਇਹ 'ਤੇ ਲਾਉਣਾ ਇਤਰਾਜ਼, ਤੁਸੀਂ ਕਹਿੰਦੇ ਹੋ ਬੀ ਨਹੀਂ ਹੈਗਾ ਤਾਂ ਡੀ ਠੀਕ ਆ। ਤੁਸੀਂ ਆਹ ਦੇਖੋ, what should be the answer according to you, ਤੁਹਾਡੇ ਅਨੁਸਾਰ ਜਿਹੜਾ ਉੱਤਰ ਕਿਹੜਾ ਸਹੀ ਆ। ਤੁਸੀਂ ਡੀ ਤੇ ਲਾਤਾ, ਤੁਸੀਂ ਕਹਿੰਦੇ ਵੀ ਡੀ ਦੇ ਮੁਤਾਬਕ ਸਹੀ ਹੈ ਜੀ, ਕਰਤਾ ਜੀ ਇਹ ਪ੍ਰਕਿਰਿਆ। ਉਸ ਤੋਂ ਬਾਅਦ ਜਿਹੜਾ ਇਹਦੇ ਹੇਠਾਂ ਜੇ ਥੱਲੇ ਜਾਓਗੇ, ਆਪਣੇ ਕੋਲ ਸਕਰੀਨ ਨਹੀਂ ਹੈਗੀ ਐਡੀ, ਆਹ ਤੁਹਾਨੂੰ ਖੁੱਲ੍ਹ ਜੂਗਾ ਸਾਰਾ, ਇਕੱਠੇ ਹੀ ਸੀਗਾ ਸਕਰੀਨ ਹੇਠਾਂ। ਇਹਦੇ ਵਿੱਚ ਲਿਖਿਆ ਦੇਖੋ, upload relevant page of the document, ਜਿਹੜਾ ਸਾਰਾ ਲਿਖਿਆ ਹੋਇਆ ਇਹਦੇ ਥੱਲੇ।
ਜਿਹੜਾ ਤੁਹਾਡਾ ਜਿਹੜਾ ਅਪਲੋਡ ਕਰੋਗੇ ਇੱਥੇ ਪੇਜ ਤੁਸੀਂ ਡਾਕੂਮੈਂਟ ਵੀ ਜਿਹੜਾ ਸਵਾਲ ਆ ਤੁਹਾਡਾ ਇਹ ਕਿੰਨੇ ਨੰਬਰ ਪੰਨੇ ਤੇ ਦਰਜ ਕੀਤਾ ਹੋਇਆਗਾ, ਜਿਹੜਾ ਤੁਹਾਡੇ ਕੋਲੇ ਪ੍ਰੂਫ ਆ। ਮੇਰਾ ਕਹਿਣ ਦਾ ਭਾਵ ਕੀ ਹੈ, ਪ੍ਰੂਫ ਆ, ਉਹ ਪ੍ਰੂਫ ਨੂੰ ਤੁਸੀਂ ਇੱਥੇ ਨੱਥੀ ਕਰ ਦਿਓਗੇ, ਇੱਥੇ ਲਾ ਦੋਗੇ ਜਿਹੜਾ ਹੈਗਾ, ਜਿਹੜਾ ਮੇਰੇ ਖਿਆਲ PDF ਦੇ ਰੂਪ ਦੇ ਵਿੱਚ ਲੱਗ ਜੂਗਾ, ਇੱਥੇ ਲੱਗ ਜੂਗਾ ਜੀ। ਠੀਕ ਆ, ਕੋਈ ਬਾਹਲਾ ਔਖਾ ਕੰਮ ਨਹੀਂ ਹੈਗਾ ਇਹ, ਬਹੁਤ ਸੌਖਾ ਕੰਮ ਹੈਗਾ। ਐਡ ਹੋ ਜੂਗਾ ਫਿਰ ਤੁਹਾਡਾ ਇੱਥੇ। ਐਡ ਹੋਣ ਤੋਂ ਬਾਅਦ ਟੂ ਅਪਲੋਡ, ਫਿਰ ਇੱਥੇ ਕੀ ਆ ਜਾਣਾ, ਤੁਹਾਡਾ ਸੈੱਟ ਕੋਡ ਆ ਜਾਣਾ, ਕਿਹੜਾ ਸੈੱਟ ਆ, ਕੁਐਸਚਨ ਨੰਬਰ ਆ ਜਾਊਗਾ ਬਣ ਕੇ, ਆਨਸਰ ਐਜ ਪਰ ਕੀ ਤੁਸੀਂ ਕੀ ਮੰਨਦੇ ਹੋ, ਕੈਂਡੀਡੇਟ ਕੀ ਮੰਨਦਾ, ਇਹ ਬਣ ਕੇ ਆ ਜਾਊਗਾ ਸਾਰਾ ਤੁਸੀਂ। ਠੀਕ ਆ, ਫਿਰ ਡਾਕੂਮੈਂਟ ਕੀ ਲਾਇਆ ਤੁਸੀਂ ਨਾਲ ਇਹਦੇ, ਤੇ ਇਸ ਤੋਂ ਬਾਅਦ ਜਿਹੜਾ ਹੈਗਾ ਉੱਪਰਲਾ ਉਹੀ ਹੈਗਾ ਤੇ ਸਾਰਾ, ਫਿਰ ਮੋਬਾਈਲ ਨੰਬਰ ਆ ਜਾਊਗਾ ਤੁਹਾਡਾ ਇੱਥੇ। ਫਿਰ ਜਿਹੜਾ ਲਾਸਟ ਤੇ ਕੀ ਵੇਖ ਰਹੇ ਹੋ, ਫਾਈਨਲ ਜਿਹੜਾ ਹੈਗਾ ਸਬਮਿਸ਼ਨ, ਜਿਹੜਾ ਤੁਹਾਡਾ ਫਾਈਨਲ ਸਬਮਿਸ਼ਨ ਆ ਜਾਣਾਗਾ ਲਾਸਟ ਦੇ ਉੱਪਰ, ਆ ਵੇਖ ਰਹੇ ਹੋ ਤੁਸੀਂ ਹੇਠਾਂ ਜੇ। ਫਿਰ ਜਿਹੜਾ ਤੁਸੀਂ ਹੈਗਾ ਇਹਨੂੰ ਟਿਕ ਉਹ ਕਰ ਦੋਗੇ, ਆਪਣਾ ਕਲਿੱਕ ਕਰ ਦੋਗੇ, ਇੱਥੇ ਆ ਗਿਆ ਫਾਈਨਲ ਪ੍ਰਿੰਟ। ਜੇਕਰ ਤੁਸੀਂ ਪ੍ਰਿੰਟ ਲੈਣਾ ਚਾਹੁੰਦੇ ਤਾਂ ਪ੍ਰਿੰਟ ਵੀ ਲਿਆ ਜਾ ਸਕਦਾ ਹੈਗਾ। ਸੋ ਵਿਦਿਆਰਥੀਓ, ਇਸ ਤਰ੍ਹਾਂ ਦੇ ਨਾਲ ਤੁਸੀਂ ਜਿਹੜਾ ਹੈਗਾ ਆਪਣੇ ਜਿਹੜੇ ਇਤਰਾਜ਼ ਨੇ ਉੱਤਰ ਕੁੰਜੀ ਦੇ ਵਿੱਚ ਜਾ ਕੇ ਦਰਜ ਕਰਾ ਸਕਦੇ ਹੋ। ਇੱਕ ਵਾਰ ਫੇਰ ਮੈਂ ਮੋਟੇ ਤੌਰ ਤੇ ਦੱਸ ਦੇਣਾ। ਸਭ ਤੋਂ ਪਹਿਲਾਂ ਕੀ ਕਰਨਾਗਾ, ਸਾਈਟ ਭਰ ਲੈਣੀ ਹੈ school of eminence SOE Punjab ਨੂੰ ਟਿਕ ਕਰਨਾ, ਇਹ ਖੁੱਲ੍ਹ ਜਾਏਗਾ। ਫਿਰ ਤੁਸੀਂ ਜਾ ਕੇ ਡਾਊਨਲੋਡ ਆਨਸਰ ਕੀ ਨੂੰ ਕਲਿੱਕ ਕਰਨਾਗਾ। ਇਸ ਤੋਂ ਬਾਅਦ ਖੁੱਲ੍ਹ ਜਾਏਗਾ ਇਹ ਡਾਊਨਲੋਡ ਆਨਸਰ ਕੀ, ਜਿਹੜਾ ਵੀ ਤੁਹਾਡੇ ਕੋਲ ਸੈੱਟ ਸੀਗਾ 9ਵੀਂ ਕਲਾਸ ਦਾ, 11ਵੀਂ ਦਾ, ABC, ਉਹਨੂੰ ਕਲਿੱਕ ਕਰ ਲੈਣਾ। ਫਿਰ ਤੁਸੀਂ ਓਬਜੈਕਸ਼ਨ ਪਾਉਣੀ ਹੈ ਰਿਗਾਰਡਿੰਗ ਆਨਸਰ ਕੀ, ਓਬਜੈਕਸ਼ਨ ਨੂੰ ਕਲਿੱਕ ਕਰ ਲੈਣਾ ਜੀ। ਫਿਰ ਜਿਹੜਾ ਇੱਥੇ ਆਪਣੀ ਐਪਲੀਕੇਸ਼ਨ ਨੰਬਰ ਭਰਨਾ, ਐਂਟਰ ਪਾਸਵਰਡ ਭਰ ਦੇਣਾ, ਫਿਰ ਇਹਨੂੰ ਸਾਈਨ ਇਨ ਕਰ ਲੈਣਾ ਜੀ। ਫਿਰ ਅੱਗੇ ਕੀ ਹੈ ਜੀ, ਕੈਂਡੀਡੇਟ ਇਨਫੋਰਮੇਸ਼ਨ, ਤੁਹਾਡਾ ਰੋਲ ਨੰਬਰ ਆ ਜਾਣਾ, ਐਪਲੀਕੇਸ਼ਨ ਨੰਬਰ ਆ ਜਾਣਾ, ਕੈਂਡੀਡੇਟ ਦਾ ਨੇਮ ਆ ਜਾਊਗਾ, ਪੇਪਰ ਸਾਰੀ ਡਿਟੇਲ ਆ ਜਾਊਗੀ। ਆ ਗਈ ਜੀ। ਇੱਥੇ ਆਪਣਾ ਸਿਲੈਕਟ ਕਰ ਲੈਣਾ, ਜਿਹੜਾ ਸਿਲੈਕਟ ਕਰ ਲੈਣਾ ਤੁਸੀਂ ਉਹ ਪੇਪਰ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ, ਜਿਹੜਾ ਇਸ ਨੂੰ ਪ੍ਰੋਸੀਡ ਕਰ ਦਿਓ। ਫਿਰ ਜਿਹੜਾ ਅੱਗੇ ਤੁਹਾਡਾ ਖੁੱਲ੍ਹ ਜੂਗਾ ਕਿ ਇਹ ਖੁੱਲ੍ਹ ਜਾਣਾਗਾ ਅੱਗੇ ਆ ਕੇ, ਫਿਰ ਸਾਰੀ ਡਿਟੇਲ ਆ ਜਾਣੀ ਹੈ ਇਸ ਤਰ੍ਹਾਂ ਦੇ ਨਾਲ। ਇਹ ਡਿਟੇਲ ਤੋਂ ਬਾਅਦ ਜਿਹੜਾ ਹੈਗਾ ਤੁਹਾਡਾ ਬਿਲਕੁਲ ਜਿਹੜਾ ਇਸ ਤਰ੍ਹਾਂ ਦੇ ਨਾਲ ਖੁੱਲ੍ਹਿਆ ਹੋਇਆ ਤੁਹਾਨੂੰ ਨਜ਼ਰ ਪਏਗਾ, ਜਿਹੜਾ ਕਿ ਤੁਸੀਂ ਵੇਖ ਰਹੇ ਹੋਗੇ ਉੱਪਰ, ਠੀਕ ਹੈ ਜੀ। ਫਿਰ ਫਾਈਨਲ ਸਬਮਿਟ ਕਰ ਦੇਣਾ, ਫਿਰ ਇਹਦਾ ਪ੍ਰਿੰਟ ਲਿਆ ਜਾਊਗਾ। ਸੋ ਵਿਦਿਆਰਥੀਓ, ਜਿਹੜਾ ਤੁਸੀਂ ਵੱਧ ਤੋਂ ਵੱਧ ਜਿਹੜਾ ਓਬਜੈਕਸ਼ਨ ਪਾਓ ਜਿੱਥੇ ਵੀ ਤੁਹਾਨੂੰ ਕਿਤੇ ਸ਼ੱਕ ਲੱਗਦਾ, ਕਿਉਂਕਿ ਇਹ ਕੰਪੀਟੀਸ਼ਨ ਦੇ ਟੈਸਟ ਨੇ, ਇੱਕ ਇੱਕ ਨੰਬਰ ਬਹੁਤ ਸਹਾਈ ਹੁੰਦਾ ਹੈਗਾ ਤੁਹਾਡੀ ਸੀਟ ਦੇ ਲਈ, ਪਰ ਪ੍ਰੂਫ ਤੁਹਾਡੇ ਕੋਲ ਪੱਕੇ ਹੋਣ ਫੇਰ ਪਾਇਓ ਵੀ ਕਿਹੜੇ ਕਿਤਾਬ ਦੇ ਉੱਪਰ ਕਿੰਨੇ ਨੰਬਰ, ਜਿਹੜਾ ਪੰਜਾਬ ਬੋਰਡ ਦੀਆਂ ਕਿਤਾਬਾਂ ਹੀ ਮੰਨੀਆਂ ਜਾਣਗੀਆਂ, ਉੱਥੇ ਆਹ ਦਰਜ ਕੀਤਾ ਹੋਇਆਗਾ, ਠੀਕ ਹੈ ਜੀ। ਤੇ ਕੱਲ੍ਹ ਦੀ ਤਰੀਕ ਬਾਕੀ ਆ 6 ਤਰੀਕ, ਤੇ ਤੁਸੀਂ ਆਪਣੇ ਜਿਹੜਾ ਹੈਗਾ ਓਬਜੈਕਸ਼ਨ ਜ਼ਰੂਰ ਪਾਓ ਤਾਂ ਕਿ ਤੁਹਾਨੂੰ ਤੁਹਾਡਾ ਹੱਕ ਦਾ ਨੰਬਰ ਜਿਹੜਾ ਲੱਗਦਾ ਉਹ ਬਿਲਕੁਲ ਮਿਲੇ, ਤੇ ਮਿਲਣਾ ਵੀ ਚਾਹੀਦਾ, ਕਿਉਂਕਿ ਪੇਪਰ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਮਿਹਨਤ ਕੀਤੀ ਆ ਤੇ ਤੁਹਾਨੂੰ ਜਿਹੜਾ ਹੈਗਾ ਸੀਟ ਬਕਾਇਦਾ ਤੌਰ ਤੇ ਮਿਲੇ। 9ਵੀਂ ਵਾਲੇ ਬੱਚਿਆਂ ਨੇ ਵੀ ਇਸ ਤਰ੍ਹਾਂ ਕਰਨਾ, 11ਵੀਂ ਵਾਲੇ ਬੱਚਿਆਂ ਨੇ ਵੀ ਇਸ ਤਰ੍ਹਾਂ ਹੀ ਕਰਨਾ ਗਾ, ਠੀਕ ਆ ਜੀ। ਤਾਂ ਜਿਹੜਾ ਅੱਗੇ ਭਵਿੱਖ ਦੇ ਵਿੱਚ ਕੋਈ ਵੀ ਜਾਣਕਾਰੀ ਆਉਂਦੀ ਹੈ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ ਹਰ ਵਾਰ ਦੀ ਤਰ੍ਹਾਂ। ਤੇ ਜਿਹੜੇ ਵਿਦਿਆਰਥੀ ਨਵੇਂ ਆਏ ਨੇ ਚੈਨਲ ਦੇ ਨਾਲ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਬਣਦੀ ਜਾਣਕਾਰੀ ਕੋਈ ਵੀ ਹੈਗੀ ਸਭ ਤੋਂ ਪਹਿਲ ਦੇ ਆਧਾਰ ਤੇ ਤੁਹਾਡੇ ਕੋਲੇ ਪਹੁੰਚਾ ਸਕੀਏ। ਤੇ ਇਸੇ ਤਰ੍ਹਾਂ ਦੇ ਨਾਲ ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਜਿਹੜਾ ਹੈਗਾ ਲਾਈਕ ਕਮੈਂਟ ਜ਼ਰੂਰ ਕਰਿਓ ਤਾਂ ਕਿ ਅੱਗੇ ਜਿਹੜਾ ਹੋਰ ਤੁਹਾਡੇ ਲਈ ਆਪਾਂ ਉਸਾਰੂ ਕਾਰਜ ਕਰ ਸਕੀਏ। ਕੱਲ੍ਹ ਨੂੰ ਰਿਜ਼ਲਟ ਆਉਂਦਾ ਉਸ ਸੰਬੰਧੀ ਜਾਂ ਕੋਈ ਵੀ ਜਿਹੜਾ ਹੈਗਾ ਕਾਉਂਸਲਿੰਗ ਸੰਬੰਧੀ ਪੱਤਰ ਆਉਂਦਾ ਜਾਂ ਕਿਸੇ ਵੀ ਹੋਰ ਜਿਹੜੀ ਅਦਰ ਰਿਗਾਰਡਿੰਗ ਸੂਚਨਾ, ਕਿਸੇ ਪ੍ਰਕਾਰ ਦੀ ਕੋਈ ਵੀ ਗੱਲਬਾਤ ਆਉਂਦੀ ਆਪਾਂ ਨੂੰ ਕਿਸੇ ਵੀ ਨੋਟੀਫਿਕੇਸ਼ਨ ਦੇ ਰੂਪ ਵਿੱਚ, ਉਹ ਸਭ ਤੋਂ ਪਹਿਲਾਂ ਜਿਹੜੀ ਤੁਹਾਡੇ ਤੱਕ ਜਿਹੜੀ ਪਹੁੰਚਾਉਣ ਦੀ ਉਚੇਚੇ ਤੌਰ ਤੇ ਜਿਹੜੀ ਕੋਸ਼ਿਸ਼ ਸਮੁੱਚੇ ਰੂਪ ਦੇ ਵਿੱਚ ਕੀਤੀ ਜਾਏਗੀ। ਸੋ ਕੱਲ੍ਹ ਦਾ ਲਾਸਟ ਦਿਨ ਆ 6 ਤਰੀਕ ਦਾ, ਇਸ ਤੋਂ ਬਾਅਦ ਜਿਹੜੀ ਉਹ ਮਤਲਬ ਇਹ ਨਹੀਂ ਹੋਏਗਾ ਕਾਰਜ, ਕੱਲ੍ਹ ਦਾ ਜਿਹੜਾ ਕਰਾ ਸਕਦੇ ਹੋ ਤੁਸੀਂ। ਸ਼ੁਕਰੀਆ, ਧੰਨਵਾਦ ਸਾਰੇ ਵਿਦਿਆਰਥੀਆਂ ਦਾ।